ਆਪਾਂ ਹਮੇਸ਼ਾ ਲਿਖਿਆ ਦੇਖਿਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਜਿਹੜੀ ਵੀ ਟਰੈਵਲ ਏਰੀਏ 'ਚ ਜਾਂਦੇ ਆ, ਬੱਸ 'ਚ ਜਾਂਦੇ ਆ, ਵੀਡੀਓ ਕੋਚ 'ਚ ਜਾਂਦੇ ਆ ਜਾਂ ਕਿਸੇ ਹੋਰ ਮਾਧਿਅਮ 'ਚ ਜਾਂਦੇ ਆ, ਕਿਆ ਇਹ ਲੀਗਲ ਹੈ? ਕਿਆ ਇਹ ਸਹੀ ਹੈ? ਕਿਆ ਵਾਕਈ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਟਰੈਵਲਿੰਗ ਦੇ ਦੌਰਾਨ? ਆਓ ਜਾਣੀਏ। ਤੁਹਾਡਾ ਆਪਣਾ ਮਿੱਤਰ ਸੁਨੀਲ ਮੱਲਨ ਐਡਵੋਕੇਟ, ਚੰਡੀਗੜ੍ਹ ਤੋਂ, ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਦੇਖੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਇਹਦੇ ਤੇ ਦੋ ਪਹਿਲੂ ਨੇ। ਕਿਆ ਉਸ ਸਮਾਨ 'ਚ ਫੀਮ ਪਈ ਹੈ, ਸਮੈਕ ਪਈ ਹੈ ਕਿ ਘਰੇਲੂ ਸਮਾਨ ਪਿਆ ਹੈ? ਡੈਫੀਨੇਟਲੀ ਜੇ ਉਹਦੇ 'ਚ ਫੀਮ ਹੈ ਤੇ ਸਮੈਕ ਹੈ ਤੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਤੇ ਹੋਏਗੀ ਹੋਏਗੀ, ਪਲੱਸ ਉਸ ਬੱਸ ਕੰਪਨੀ, ਉਸ ਡਰਾਈਵਰ ਨੂੰ ਤੇ ਕੰਡਕਟਰ ਨੂੰ ਕੀ ਸਜ਼ਾ ਮਿਲ ਸਕਦੀ ਹੈ, ਮੈਂ ਤੁਹਾਨੂੰ ਆਪਣੇ ਕੰਮ 'ਚ ਦੱਸਣ ਲੱਗਾ ਹੁਣੇ। ਔਰ ਨਾਰਮਲ ਸਮਾਨ ਹੈ ਤੇ ਸਮਾਨ ਗਵਾਚ ਜਾਵੇ ਤੇ ਤਾਂ ਕੀ ਪ੍ਰੋਵੀਜ਼ਨਸ ਨੇ? ਹੁਣ ਮੈਂ ਪਹਿਲਾਂ ਗੱਲ ਕਰਦਾ, ਘਰੇਲੂ ਸਮਾਨ ਤੁਹਾਡੇ ਕੋਲ ਹੈ, ਤੁਹਾਡਾ ਪ੍ਰੋਫੈਸ਼ਨਲ ਸਮਾਨ ਤੁਹਾਡੇ ਕੋਲ ਹੈ, ਤੁਹਾਡੇ ਕੋਲ ਤੁਸੀਂ ਕੋਈ ਸਮਾਨ ਪ੍ਰੋਡਕਟ ਖਰੀਦ ਕੇ ਲਿਆਏ ਹੋ, ਉਹਦਾ ਬਿੱਲ ਤੁਹਾਡੇ ਕੋਲ ਹੈ। ਜਦੋਂ ਤੁਸੀਂ ਇੱਕ ਟਿਕਟ ਬਾਏ ਕਰਦੇ ਹੋ, ਉਹਦੇ ਵਿੱਚ ਤੁਹਾਡੀ ਮੈਡੀਕਲ ਇੰਸ਼ੋਰੈਂਸ ਵੀ ਹੁੰਦੀ ਹੈ, ਤੁਹਾਡੀ ਡੈਥ ਕਲੇਮ ਇੰਸ਼ੋਰੈਂਸ ਵੀ ਹੁੰਦੀ ਹੈ ਔਰ ਉਹਦੇ 'ਚ ਕਈ ਸਾਰੇ ਹੋਰ ਪ੍ਰਾਵਧਾਨ ਨੇ ਜਿਹਦੇ ਵਿੱਚ ਸਮਾਨ ਦੀ ਜ਼ਿੰਮੇਵਾਰੀ ਵੀ ਵਿਕੇਰੀਅਸ ਲਾਇਬਿਲਿਟੀਜ਼ ਦੇ ਅੰਡਰ ਬੱਸ ਦੀ ਮਾਲਕ ਦੀ, ਬੱਸ ਕੰਪਨੀ ਦੀ, ਡਰਾਈਵਰ ਤੇ ਕੰਡਕਟਰ ਦੀ ਹੈ। ਉਹ ਇਸ ਲਾਇਬਿਲਿਟੀ ਤੋਂ ਆਪਣੇ ਆਪ ਨੂੰ ਦੂਰ ਨਹੀਂ ਕਰ ਸਕਦੇ। ਡੈਫੀਨੇਟਲੀ ਬਵੰਜਾ ਸਵਾਰੀਆਂ ਬੱਸ 'ਚ ਬੈਠੀਆਂ ਤੇ ਉਹ ਕਿਹਨੂੰ ਕਿਹਨੂੰ ਧਿਆਨ ਦੇਣ, ਇਸ ਕਰਕੇ ਪ੍ਰਾਵਧਾਨ ਲਿਖਿਆ ਵੀ ਜਾਂਦਾ ਹੈ। ਤੇ ਡਰਾਈਵਰ ਤੇ ਕੰਡਕਟਰ ਜਿਹੜੇ ਨੇ ਉਹ ਲਾਪਰਵਾਹ ਵੀ ਨਾ ਹੋ ਜਾਣ ਤੁਹਾਡੇ ਸਮਾਨ ਨੂੰ ਲੈ ਕੇ ਕਿ ਦੇਖੀ ਜਾਏਗੀ, ਜਿੱਧਰ ਮਰਜ਼ੀ ਜਾਣ ਦਿਓ, ਉਸ ਕਰਕੇ ਵੀ ਇਹ ਚੀਜ਼ ਹੋ ਸਕਦੀ ਹੈ। ਸੋ ਮੋਟਰ ਵਹੀਕਲ ਐਕਟ ਉੱਨੀ ਸੌ ਅੱਸੀ ਉੱਨੀ ਸੌ ਅਠਾਸੀ ਕੀ ਕਹਿੰਦਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਕਹਿੰਦਾ, "This act regulates all aspect of road transport." ਇਹ ਰੋਡ ਟਰਾਂਸਪੋਰਟ ਦੇ ਹਰ ਤਰ੍ਹਾਂ ਦੇ ਐਸਪੈਕਟ ਨੂੰ ਕਵਰ ਕਰਦਾ ਹੈ। It includes provisions of right and responsibility of passenger. Passenger ਜਿਹੜਾ ਯਾਤਰੀ ਹੈ, ਉਹਦੀਆਂ ਕੀ ਰਾਈਟਸ ਤੇ ਕੀ ਡਿਊਟੀਆਂ ਨੇ, as well as the transport service provider. Transport service provider 'ਚ ਬੱਸ ਦਾ ਮਾਲਕ ਵੀ ਆ ਗਿਆ, ਬੱਸ ਦੀ ਕੰਪਨੀ ਵੀ ਆ ਗਈ, ਡਰਾਈਵਰ ਆ ਗਿਆ, ਕੰਡਕਟਰ ਆ ਗਿਆ ਤੇ ਜਿਹੜੇ ਵੀ ਉਹਦੇ ਨਾਲ ਕਲੀਨਰ ਤੁਰੇ ਫਿਰਦੇ ਨੇ, ਅ, ਜਿਹੜੇ ਲੋਡਰ ਤੁਰੇ ਫਿਰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਆ ਗਈ of the transport service provided for passenger luggage, although it might not detail the specific for luggage handling. Ticket ਦੇ ਵਿੱਚ ਜਦੋਂ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਇਹ ਕਹਿ ਰਿਹਾ ਹੈ ਕਿ ਇਹ ਚੀਜ਼ ਇਨਕਲੂਡਡ ਹੈ, ਬਟ ਉਹਨੂੰ ਸਪੈਸੀਫਿਕ ਨਹੀਂ ਕੀਤਾ ਗਿਆ। ਹੁਣ ਅੱਗੇ ਆ ਜਾਈਏ, ਕੰਟਰੈਕਟ ਐਕਟ ਅਠਾਰਾਂ ਸੌ ਬਹੱਤਰ, ਜਿਹੜਾ ਸਾਡਾ ਕੰਟਰੈਕਟ ਦਾ ਐਕਟ ਹੈ, ਜਿਹੜਾ ਅਸੀਂ ਬੱਸ ਨਾਲ ਕੀਤਾ। ਕੰਟਰੈਕਟ ਕੀ ਹੈ ਕਿ ਮੈਂ ਟਿਕਟ ਲਈ, ਬੱਸ ਵਾਲੇ ਨੇ ਮੈਨੂੰ ਟਿਕਟ ਦਿੱਤੀ, ਸਾਡਾ ਇੱਕ ਟੈਂਪਰੇਰੀ ਕੰਟਰੈਕਟ ਹੋ ਗਿਆ A ਤੋਂ B station ਤੇ ਜਾਣ ਜੋਗਾ। ਹੁਣ ਉਹਦੇ ਦੌਰਾਨ ਸਾਡਾ ਲਗੇਜ ਕਵਰਡ ਹੈ ਕਿ ਨਹੀਂ? ਕਹਿੰਦਾ, "Under this act, when a passenger pays for transportation," ਜਦੋਂ ਪੈਸੰਜਰ ਨੇ ਆਪਣੀ ਯਾਤਰਾ ਦੀ ਟਿਕਟ ਦੀ ਪਰਚੀ ਖਰਚ ਲਈ, ਇਹ ਕੰਟਰੈਕਟ ਫਾਰਮ ਹੋ ਗਿਆ ਬਿਟਵੀਨ ਪੈਸੰਜਰ ਤੇ ਉਹਦੇ, the terms and condition of carriage of luggage would be part of the contract if the service provider includes a clause.
ਜੇ ਉਹ ਸਰਵਿਸ ਪ੍ਰੋਵਾਈਡਰ ਇਹੋ ਜਿਹੀ ਕੋਈ ਕਲੌਜ਼ ਪਾ ਦੇਵੇ ਕਿ passenger are responsible for their own luggage, it become a term of the contract, ਜੇ ਉਹ ਪਾਵੇ, ਪਰ ਇਨ ਜਨਰਲ ਟਰਮਸ ਇਹ ਨਹੀਂ ਪਾਣ ਦਿੱਤਾ ਜਾਂਦਾ। ਜਦੋਂ ਤੁਸੀਂ ਬੱਸ 'ਚ ਸਫ਼ਰ ਕਰਦੇ ਹੋ, ਡੈਫੀਨੇਟਲੀ ਤੁਹਾਡੀ ਆਪਣੀ ਪਰਸਨਲ ਜ਼ਿੰਮੇਵਾਰੀ ਤਾਂ ਬਣਦੀ ਹੈ, ਬਟ ਸਮਾਨ ਦੀ ਰੱਖਿਆ ਕਰਨਾ, ਸਮਾਨ ਹੁਣ ਸਮਾਨ ਡਿੱਗੀ 'ਚ ਰੱਖਿਆ, ਕਲੀਨਰ ਨੇ ਕਿਸੇ ਹੋਰ ਨੂੰ ਲਾਤਾ, ਬਾਈ ਏਅਰ ਅਸੀਂ ਟਰੈਵਲ ਕਰਦੇ ਹਾਂ, ਮੇਰਾ ਬੈਗ ਕੋਈ ਹੋਰ ਚੁੱਕ ਕੇ ਲੈ ਗਿਆ, ਤਾਂ ਮੈਂ ਜਦੋਂ ਏਅਰਲਾਈਨ ਨੂੰ ਰਿਪੋਰਟ ਕਰਦਾ ਤੇ ਏਅਰਲਾਈਨ ਮੇਰਾ ਬੈਗ ਕਿਹੜੇ ਪੈਸੇਂਜਰ ਕੋਲ ਗਿਆ ਉਹਨੂੰ ਵੈਰੀਫਾਈ ਕਰਕੇ ਉੱਥੋਂ ਵਾਪਸ ਦਵਾਉਂਦੀ ਹੈ ਤੇ ਮੇਰਾ ਬੈਗ ਉਹਨੂੰ ਤੇ ਉਹਦਾ ਬੈਗ ਮੈਨੂੰ ਵਾਪਸ ਦਿੰਦੀ ਹੈ। ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਦੋ ਹਜ਼ਾਰ ਉੱਨੀ ਜਿਹੜਾ ਲੇਟੈਸਟ ਆਇਆ, ਉਹ ਕੀ ਕਹਿੰਦਾ? The act protects the rights of consumer. ਜਦੋਂ ਤੁਸੀਂ ਉੱਥੇ ਟਿਕਟ ਲਈ, ਕੰਟਰੈਕਟ ਹੋ ਗਿਆ ਤੇ ਤੁਸੀਂ ਇੱਕ ਕੰਜ਼ਿਊਮਰ ਬਣ ਗਏ। If the passenger luggage is lost, damages damaged or stolen, damage ਹੋ ਗਿਆ ਜਾਂ ਗਵਾਚ ਗਿਆ, while in the custody of the bus service provider or any transport provider, and if it can be shown that the service provider was negligent, ਉਹਨੇ ਆਪਣੀਆਂ ਸਰਵਿਸਿਜ਼ ਪੂਰੀਆਂ ਨਹੀਂ ਦਿੱਤੀਆਂ, ਨੈਗਲੀਜੈਂਟ ਸੀ, ਔਰ ਜਿਹੜਾ ਵੀ ਸਮਾਨ ਸੀ ਉਹਦੀ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ, ਤੇ definitely passenger can seek its redressal from the honourable consumer court. In broad, it can be clearly said that ਇਹ ਲਿਖਣਾ ਮੈਂ ਗੈਰ ਕਾਨੂੰਨੀ ਸ਼ਬਦ ਨਹੀਂ ਕਹਾਂਗਾ, ਇੱਕ ਚੇਤਾਵਨੀ ਹੈ ਕਿ ਗ੍ਰਾਹਕ ਆਪਣੇ ਸਮਾਨ ਦਾ ਆਪ ਜ਼ਿੰਮੇਦਾਰ ਰਵੇ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਦਾਰ ਰਵੇ। ਪਰ ਇੰਨੀ ਗੱਲ ਲਿਖ ਕੇ ਬੱਸ ਬੱਸ ਦਾ ਮਾਲਕ, ਬੱਸ ਦਾ ਆਪਰੇਟਰ ਜਾਂ ਕਿਸੇ ਵੀ ਟਰਾਂਸਪੋਰਟ ਦਾ ਆਪਰੇਟਰ ਆਪਣੇ ਆਪ ਨੂੰ ਕਿਸੇ ਵੀ ਲਾਇਬਿਲਿਟੀ ਤੋਂ ਅਲੱਗ ਨਹੀਂ ਕਰ ਸਕਦਾ, ਬਸ਼ਰਤੇ ਕਿ ਜੇ ਤੁਸੀਂ ਕੋਈ ਕੰਟਰੈਕਟ ਪੂਰਾ ਕੀਤਾ ਔਰ ਉਹਦੇ ਵਿੱਚ ਟਰਮ ਲਿਖੀ ਹੈ ਕਿ ਸਮਾਨ ਦੀ ਜ਼ਿੰਮੇਵਾਰੀ ਸਵਾਰੀ ਦੀ ਰਹੇਗੀ, ਉਹ ਸ਼ਰਤਾਂ ਵਿੱਚ ਇਹ ਚੀਜ਼ਾਂ ਲਾਗੂ ਹੋ ਸਕਦੀਆਂ ਨੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।